ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਅੰਦਰ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਫੈਲ ਰਹੇ ਭ੍ਰਿਸ਼ਟਾਚਾਰ ਸੰਬੰਧੀ ਗੱਲਬਾਤ ਕਰਾਂਗੇ ਔਰ ਉਸ ਤੋਂ ਉਪਰੰਤ ਰਜਿੰਦਰ ਗੁਪਤਾ ਜੀ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਬਣੇ ਹਨ ਅੱਜ, ਉਹਨਾਂ ਸੰਬੰਧੀ ਵੀ ਗੱਲਬਾਤ ਕਰਾਂਗੇ। ਔਰ ਅਗਲੇ ਜਿਹੜੇ ਤੀਸਰਾ ਇਸ਼ੂ ਆ ਕਿ ਪੰਚਾਇਤਾਂ ਦੀਆਂ ਜ਼ਮੀਨਾਂ, ਜਾਇਦਾਦਾਂ ਜਾਂ ਬਿਲਡਿੰਗਾਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਵੇਚੀਆਂ ਜਾ ਰਹੀਆਂ ਆ ਔਰ ਉਹਨਾਂ ਤੋਂ ਜਿਹੜਾ ਪੈਸਾ ਬਣਾਇਆ ਜਾ ਰਿਹਾ ਆ, ਉਹਨਾਂ ਨੂੰ ਖਰਚਣ ਦੇ ਲਈ ਪੰਜਾਬ ਸਰਕਾਰ ਵੱਲੋਂ ਕੀ ਰੋਡ ਮੈਪ ਬਣਾਇਆ ਗਿਆ ਆ, ਉਸ ਸੰਬੰਧੀ ਵੀ ਗੱਲਬਾਤ ਕਰਾਂਗੇ। ਔਰ ਇਹ ਵੀ ਗੱਲਬਾਤ ਕਰਾਂਗੇ ਕਿ ਸਰਦਾਰ ਡਾਕਟਰ ਬਿਕਰਮਜੀਤ ਸਿੰਘ ਜੀ ਸਾਹਨੀ, ਉਹਨਾਂ ਨੂੰ ਉਹਨਾਂ ਦੇ ਯਤਨਾਂ ਸਦਕਾ ਪਿਛਲੇ ਦਿਨੀਂ ਇੱਕ ਇੰਡਸਟਰੀਲਿਸਟ ਦੀ ਕਾਨਫਰੰਸ ਨਵੀਂ ਦਿੱਲੀ ਵਿੱਚ ਹੋਈ ਸੀ ਔਰ ਉਹਦੀ ਕਾਰਗੁਜ਼ਾਰੀ ਕੀ ਰਹੀ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਭ੍ਰਿਸ਼ਟਾਚਾਰ ਵੱਲ ਕਿ ਕਿਸ ਤਰ੍ਹਾਂ ਪੰਜਾਬ ਅੰਦਰ ਭ੍ਰਿਸ਼ਟਾਚਾਰ ਜਿਹੜਾ ਆ ਉਹ ਫੈਲ ਰਿਹਾ ਹੈ। ਭ੍ਰਿਸ਼ਟਾਚਾਰ ਜੂਨੀਅਰ ਪੱਧਰ ਤੇ ਨਹੀਂ, ਸੀਨੀਅਰ ਪੱਧਰ ਦੇ ਉੱਤੇ ਵੀ ਇਸ ਕਦਰ ਫੈਲ ਚੁੱਕਾ ਆ ਕਿ ਅੱਜ ਭ੍ਰਿਸ਼ਟਾਚਾਰ ਨੂੰ ਨੱਥ ਪਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਇਹ ਵੱਡੇ ਵੱਡੇ ਲੋਕ ਜਿਹੜੇ ਆ, ਜਿਨ੍ਹਾਂ ਨੂੰ ਆਪਾਂ ਕਿਸੇ ਵੀ ਡਿਪਾਰਟਮੈਂਟ ਦੀ ਹਾਇਰ ਅਥਾਰਟੀ ਕਹਿੰਦੇ ਆ, ਉਹਨਾਂ ਲੋਕਾਂ ਵਿੱਚ ਵੀ ਅੱਜ ਜਿਹੜਾ ਭ੍ਰਿਸ਼ਟਾਚਾਰ ਆ, ਉਹ ਇਸ ਹੱਦ ਤੱਕ ਘਰ ਕਰ ਚੁੱਕਾ ਆ ਕਿ ਇਹ ਭ੍ਰਿਸ਼ਟਾਚਾਰ ਉਹਨਾਂ ਦੀ ਜੜ੍ਹਾਂ ਵਿੱਚ ਬੈਠਾ ਹੋਇਆ ਆ, ਜਿਹਨੂੰ ਉਹਨਾਂ ਦੀਆਂ ਜੜ੍ਹਾਂ ਵਿੱਚੋਂ ਕੱਢ ਸਕਣਾ ਕੋਈ ਕਿਸੇ ਖਾਲਾ ਜੀ ਦਾ ਵਾੜਾ ਨਹੀਂ ਹੈ। ਔਰ ਇਸੇ ਹੀ ਸਬੰਧ ਵਿੱਚ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਰੋਪੜ ਰੇਂਜ ਦੇ ਡੀਆਈਜੀ ਸਰਦਾਰ ਹਰਚਰਨ ਸਿੰਘ, ਸਰਦਾਰ ਹਰਚਰਨ ਸਿੰਘ ਉਹਨਾਂ ਦਾ ਨਾਂ ਸੀ ਮੇਰੇ ਖਿਆਲ, ਹਰਚਰਨ ਸਿੰਘ ਜੀ ਭੁੱਲਰ ਉਹਨਾਂ ਦਾ ਪੂਰਾ ਨਾਮ ਦੱਸਿਆ ਜਾ ਰਿਹਾ ਆ। ਉਹ ਰੋਪੜ ਰੇਂਜ ਦੇ ਵਿੱਚ ਇੱਕ ਡੀਆਈਜੀ ਸਨ, ਉਹਨਾਂ ਕੋਲੋਂ ਬਹੁਤ ਸਾਰਾ ਪੈਸਾ ਮਿਲਿਆ, ਜਿਹਦੀ ਰਕਮ ਜਿਹੜੀ ਆ ਉਹ 5 ਕਰੋੜ ਬਣਦੀ ਸੀ ਔਰ 1.5 ਕਿਲੋ ਦੇ ਕਰੀਬ ਕਰੀਬ ਉਹਨਾਂ ਕੋਲੋਂ ਜਿਹੜੇ ਗਹਿਣੇ ਫੜੇ ਗਏ ਆ, ਉਹਨਾਂ ਦਾ ਭਾਰ 1.5 ਕਿਲੋ ਉਹ ਬਣਦਾ ਸੀ। ਲੇਕਿਨ ਐਡੀ ਵੱਡੀ ਪੋਜੀਸ਼ਨ ਦੇ ਉੱਤੇ ਬੰਦਾ ਜਦੋਂ ਲੱਗਿਆ ਹੋਵੇ ਔਰ ਉਹਦੇ ਕੋਲੋਂ ਭ੍ਰਿਸ਼ਟਾਚਾਰ ਦੇ ਸਬੰਧ ਵਿੱਚ ਇੰਨੀ ਨਕਦੀ ਤੇ ਸੋਨਾ ਫੜਿਆ ਗਿਆ ਹੋਵੇ, ਇਹ ਇੱਕ ਬਹੁਤ ਹੀ ਅਜੀਬ ਜਿਹੀ ਗੱਲ ਜਿਹੜੀ ਆ ਦਿਖਾਈ ਦਿੰਦੀ ਹੈ। ਜਿਸ ਵਿਅਕਤੀ ਨੇ ਸਮਾਜ ਦੇ ਲੋਕਾਂ ਨੂੰ ਸਹੀ ਰਸਤੇ ਵੱਲ ਤੋਰਨਾ ਹੋਵੇ ਔਰ ਉਹ ਵਿਅਕਤੀ ਖੁਦ ਹੀ ਇਸ ਪੱਧਰ ਤੱਕ ਭ੍ਰਿਸ਼ਟਾਚਾਰ ਕਰਨ ਦੇ ਕੰਮ ਵਿੱਚ ਲੱਗਾ ਹੋਵੇ, ਤਾਂ ਫਿਰ ਇਹ ਸਮਾਜ ਦਾ ਸੁਧਾਰ ਜਿਹੜਾ ਆ, ਉਹ ਕਿੱਥੋਂ ਕੁ ਤੱਕ ਸੰਭਵ ਹੋ ਸਕਦਾ ਆ? ਔਰ ਪੰਜਾਬ ਵਿੱਚੋਂ ਉਹਦੀ ਜਿਹੜੀ ਜ਼ਮੀਨ ਜਾਇਦਾਦ ਆ, ਚਾਹੇ ਉਹ ਅਚਲ ਆ, ਚਾਹੇ ਉਹ ਅਚਲ ਆ, ਉਹਦੇ ਸੰਬੰਧੀ ਵੀ ਉਹਦੇ ਘਰ ਦੇ ਵਿੱਚੋਂ ਕੁਝ ਦਸਤਾਵੇਜ਼ ਜਿਹੜੇ ਆ ਉਹ ਪਾਏ ਗਏ। ਔਰ 22 ਮਹਿੰਗੀਆਂ ਘੜੀਆਂ ਜਿਹੜੀਆਂ ਉਹਦੇ ਘਰ ਵਿੱਚੋਂ ਜਦੋਂ CBI ਨੇ ਰੇਡ ਪਾਈ ਤੇ ਉਹ 22 ਮਹਿੰਗੀਆਂ ਘੜੀਆਂ ਜਿਹੜੀਆਂ ਉੱਥੋਂ ਮਿਲੀਆਂ ਔਰ ਲਾਕਰ ਦੀਆਂ ਚਾਬੀਆਂ ਵੀ ਮਿਲੀਆਂ ਔਰ 40 ਲੀਟਰ ਵਿਦੇਸ਼ੀ ਸ਼ਰਾਬ ਵੀ ਮਿਲੀ, ਇੱਕ ਡਬਲ ਬੈਰਲ ਗਨ ਔਰ ਇੱਕ ਗਨ ਔਰ ਇੱਕ ਏਅਰ ਗਨ ਅਤੇ ਅਸਲਾ। ਵਿਚੋਲੇ ਕੋਲੋਂ ਮਿਲੇ 21 ਲੱਖ ਰੁਪਏ ਔਰ ਇੰਨਾ ਉਹਨਾਂ ਕੋਲੋਂ ਜਿਹੜਾ ਸਮਾਨ ਜਿਹੜਾ ਉਹ ਮਿਲਿਆ। ਔਰ ਇਹ ਜਦੋਂ ਖਬਰ ਮੀਡੀਆ ਵਿੱਚ ਆਈ, ਇਸ ਖਬਰ ਨੇ ਦੁਨੀਆ ਭਰ ਵਿੱਚ ਬੈਠੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਕੋਈ ਵੀ ਇਸ ਗੱਲ ਨੂੰ ਇਹ ਸਮਝਦਾ ਨਹੀਂ ਸੀ ਕਿ ਇਸ ਪੱਧਰ ਤੇ ਬੈਠਾ ਹੋਇਆ ਉੱਚ ਅਧਿਕਾਰੀ ਇਹੋ ਜਿਹੇ ਕੰਮ ਕਰ ਸਕਦਾ ਹੈ, ਕਿਉਂਕਿ ਉਹਦੀ ਆਪਣੀ ਤਨਖਾਹ ਭੱਤੇ ਇੰਨੇ ਕੁ ਹੈ ਕਿ ਉਹ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਦੇ ਨਾਲ ਆਪੋ ਆਪਣੇ ਭੱਤਿਆਂ ਦੇ ਨਾਲ ਜਾਂ ਤਨਖਾਹ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਪਾਲ ਸਕਦਾ ਹੈ। ਪਤਾ ਨਹੀਂ ਉਹਨਾਂ ਨੂੰ ਕੀ ਇਹੋ ਜਿਹੀ ਚੇਚਕ ਸੀ ਕਿ ਉਹਨਾਂ ਨੇ ਵੱਢੀ ਦਾ ਲੈਣ ਦਾ ਜਿਹੜਾ ਸਿਲਸਿਲਾ ਸੀ, ਉਹ ਅਖਤਿਆਰ ਕਰਨਾ ਜ਼ਰੂਰੀ ਸਮਝਿਆ। ਲੇਕਿਨ ਇਹਦੇ ਨਾਲ ਜਿੱਥੇ ਉਹਨਾਂ ਦੀ ਆਪਣੀ ਇੱਕ ਬਦਨਾਮੀ ਹੋਈ ਹੈ, ਉਹਨਾਂ ਦੇ ਪਰਿਵਾਰਾਂ ਦੀ, ਉਹਨਾਂ ਦੇ ਖਾਨਦਾਨ ਦੀ ਬਦਨਾਮੀ ਹੋਈ ਆ, ਉੱਥੇ ਉਹਨਾਂ ਦੀ ਅਰੈਸਟ ਹੋਣ ਦੇ ਨਾਲ ਸਮੁੱਚੇ ਪੁਲਿਸ ਡਿਪਾਰਟਮੈਂਟ ਦੀ ਬਹੁਤ ਬਦਨਾਮੀ ਹੋਈ ਹੈ। ਪੁਲਿਸ ਡਿਪਾਰਟਮੈਂਟ ਪਹਿਲਾਂ ਹੀ ਬਦਨਾਮ ਹੈ, ਖਾਸ ਤੌਰ ਦੇ ਉੱਤੇ ਕਰਪਸ਼ਨ ਦੇ ਸਿਲਸਿਲੇ ਵਿੱਚ ਤਾਂ ਪੁਲਿਸ ਡਿਪਾਰਟਮੈਂਟ ਜਿਹੜਾ ਆ, ਉਹ ਬਹੁਤ ਬਦਨਾਮ ਹੋ ਚੁੱਕਾ ਹੈ। ਜੇਕਰ ਕੋਈ ਗੱਲ ਕਰੇ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੋਈ ਕਰਪਸ਼ਨ ਨਹੀਂ, ਜਾਂ ਕੋਈ ਪੁਲਿਸ ਅਧਿਕਾਰੀ ਦੇ ਕੋਲ ਆਪਣੇ ਕੰਮ ਕਾਰ ਲਈ ਜਾਵੇ, ਉਹ ਵਾਪਸ ਆ ਕੇ ਇਹ ਗੱਲ ਦੱਸੇ ਵੀ ਮੇਰਾ ਜਿਹੜਾ ਕੰਮ ਸੀ, ਫਲਾਣੇ ਪੁਲਿਸ ਅਧਿਕਾਰੀ ਨੇ ਬਗੈਰ ਕੋਈ ਲੈਣ ਦੇਣ ਦੇ ਨਾਲ ਉਹਨੇ ਮੇਰਾ ਕੰਮ ਜਿਹੜਾ ਉਹ ਕਰ ਦਿੱਤਾ। ਸੁਣਨ ਵਾਲਾ ਬੰਦਾ ਇਹ ਗੱਲ ਸੁਣ ਕੇ ਬੜਾ ਹੈਰਾਨ ਹੋਵੇਗਾ ਵੀ ਇਹ ਕਿਸ ਤਰ੍ਹਾਂ ਸੰਭਵ ਹੋ ਸਕਦਾ ਹੈ। ਮਤਲਬ ਕਹਿਣ ਦਾ ਇਹ ਆ ਕਿ ਹਰ ਬੰਦਾ ਅੱਜ ਇਹ ਮਨ ਬਣਾਈ ਬੈਠਾ ਆ ਕਿ ਪੁਲਿਸ ਮਹਿਕਮੇ ਦੇ ਵਿੱਚ ਕੋਈ ਵੀ ਕੰਮ ਜਿਹੜਾ ਆ, ਉਹ ਬਗੈਰ ਲੈਣ ਦੇਣ ਦੇ ਤੋਂ ਬਗੈਰ ਪੂਰਾ ਨਹੀਂ ਹੋ ਸਕਦਾ। ਇਸ ਲਈ ਹਰ ਇੱਕ ਕੰਮ ਕਰਾਉਣ ਦੇ ਲਈ ਪੁਲਿਸ ਵਿਭਾਗ ਨੂੰ ਪੈਸੇ ਦੇਣੇ ਹੀ ਪੈਂਦੇ ਆ। ਔਰ ਇਹ ਗੱਲਾਂ ਕਿੱਥੋਂ ਕੁ ਤੱਕ ਠੀਕ ਹੈ, ਕਿੱਥੋਂ ਕੁ ਤੱਕ ਠੀਕ ਨਹੀਂ, ਇਹਦੇ ਬਾਰੇ ਤਾਂ ਵਕਤ ਹੀ ਦੱਸਦਾ ਹੋਵੇਗਾ। ਉਸ ਸਮੇਂ ਅਨੁਸਾਰ ਕਿਹੜੇ ਲੋਕਾਂ ਨੂੰ ਤਜਰਬਾ ਹੁੰਦਾ ਹੈ ਇਹੋ ਜਿਹਾ ਔਰ ਕਿਹੜੇ ਲੋਕਾਂ ਨੂੰ ਇਹੋ ਜਿਹਾ ਤਜਰਬਾ ਨਹੀਂ ਹੁੰਦਾ। ਸੋ ਇਹ ਵੱਖੋ ਵੱਖਰੀ ਕਹਾਣੀ ਆ ਦੋਵਾਂ ਪਾਸਿਆਂ ਤੋਂ। ਸੋ ਇਹ ਜੋ ਕੁਝ ਵੀ ਹੋਇਆ, ਇਹ ਬਹੁਤ ਮੰਦਾ ਹੋਇਆ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇੱਕ ਉੱਚ ਪਦਵੀ ਅਹੁਦੇ ਉੱਤੇ ਬੈਠਾ ਵਿਅਕਤੀ ਇਹੋ ਜਿਹਾ ਕੰਮ ਕਰਨ ਵਿੱਚ ਆਪਣਾ ਗਲਤ ਇਮੇਜ ਪੈਦਾ ਕਰਕੇ ਬੈਠਾ ਆ, ਜਿਹਦੇ ਨਾਲ ਉਹਦਾ ਤੇ ਉਹਦੇ ਪਰਿਵਾਰ ਦਾ ਨਾਮ ਜਿਹੜਾ ਉਹ ਬਹੁਤ ਬਦਨਾਮ ਹੋਇਆ ਹੈ। ਦੂਸਰੀ ਗੱਲ ਜਿਹੜੀ ਆਪਾਂ ਕਰਨ ਲੱਗੇ ਹਾਂ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਵਿੱਚ ਮੈਂਬਰਾਂ ਦੀ ਛੇ ਗਿਣਤੀ ਵਿੱਚ ਸੱਤਵੇਂ ਇੱਕ ਮੈਂਬਰ ਪਾਰਲੀਮੈਂਟ ਦੀ, ਪਾਰਲੀਮੈਂਟ ਮੈਂਬਰ ਦੀ ਇੱਕ ਸ਼ਮੂਲੀਅਤ ਹੋਈ ਹੈ। ਮਤਲਬ ਕਹਿਣ ਦਾ ਕਿ ਸੱਤਵੇਂ ਮੈਂਬਰ ਪਾਰਲੀਮੈਂਟ ਸ਼੍ਰੀ ਰਜਿੰਦਰ ਗੁਪਤਾ ਨੇ ਰਾਜ ਸਭਾ ਦੀ ਚੋਣ ਜਿੱਤ ਕੇ ਰਾਜ ਸਭਾ ਦੇ ਅੰਦਰ ਆਪਣੀ ਸ਼ਮੂਲੀਅਤ ਕੀਤੀ ਹੈ। ਹੁਣ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੱਤ ਮੈਂਬਰ ਜਿਹੜੇ ਆ, ਉਹ ਇਸ ਵੇਲੇ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰਿਆ ਕਰਨਗੇ। ਇਹਨਾਂ ਦੇ ਵਿੱਚ ਲਵਲੀ ਯੂਨੀਵਰਸਿਟੀ ਦੇ ਅਸ਼ੋਕ ਮਿੱਤਲ, ਹਰਭਜਨ ਸਿੰਘ ਭੱਟੀ ਪੰਜਾਬ ਤੋਂ, ਵੈਸੇ ਤਾਂ ਅਸ਼ੋਕ ਮਿੱਤਲ ਜੀ ਵੀ ਪੰਜਾਬ ਤੋਂ ਆ, ਔਰ ਰਾਘਵ ਚੱਢਾ, ਇਹ ਵੀ ਪੰਜਾਬ ਦੀ ਨੁਮਾਇੰਦਗੀ ਤਾਂ ਕਰਦੇ ਆ, ਲੇਕਿਨ ਬੈਠੇ ਇਹ ਦਿੱਲੀ ਦੇ ਵਿੱਚ ਹੈ। ਇਹ ਕਿਉਂਕਿ ਪੰਜਾਬ ਨੂੰ ਸ਼ਾਇਦ ਇਸ ਪਾਰਟੀ ਦੇ ਲੀਡਰਾਂ ਨੂੰ ਕੋਈ ਵਧੀਆ ਬੰਦਾ ਨਾ ਮਿਲਿਆ ਹੋਵੇ। ਔਰ ਡਾਕਟਰ ਵਿਕਰਮਜੀਤ ਸਿੰਘ ਸਾਹਨੀ, ਜਿਹੜੇ ਕਿ ਬੈਠੇ ਦਿੱਲੀ ਵਿੱਚ ਹੈ, ਲੇਕਿਨ ਇਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਬਹੁਤ ਧੜਕਦਾ ਆ। ਔਰ ਤੁਸੀਂ ਇਹਨਾਂ ਨੂੰ ਪਿੱਛੇ ਜਿਹੇ ਹੜ੍ਹ ਪੀੜਤਾਂ ਦੀ ਸਹਾਇਤਾ ਕਰਦਿਆਂ ਦੇਖਿਆ ਆ ਕਿ ਇਹਨਾਂ ਨੇ ਕਿਸ ਤਰ੍ਹਾਂ ਅੱਗੇ ਹੋ ਕੇ ਬਹੁਤ ਸਾਰੀ ਮਾਇਆ ਵੀ ਹੜ੍ਹ ਪੀੜਤਾਂ ਨੂੰ ਦਿੱਤੀ ਆ ਔਰ ਉੱਥੇ ਆਪਣੀ ਹੱਥੀਂ ਇਹਨਾਂ ਨੇ ਹੜ੍ਹ ਪੀੜਤਾਂ ਦੀ ਅੱਗੇ ਹੋ ਕੇ ਮਦਦ ਵੀ ਕੀਤੀ ਆ। ਅੱਗੇ ਆਏ ਹਨ ਸੰਦੀਪ ਪਾਠਕ। ਮੈਂ ਇਹਨਾਂ ਦਾ ਨਾਂ ਹੀ ਕਈ ਵਾਰੀ ਸੁਣਿਆ ਆ, ਲੇਕਿਨ ਚਲੋ ਐਡੀ ਵੱਡੀ ਪਾਰਟੀ ਵਿੱਚ ਜਿਹੜੇ ਬੰਦੇ ਅੱਗੇ ਆਉਂਦੇ ਆ, ਉਹਨਾਂ ਦਾ ਨਾਂ ਸੁਣਨਾ ਵੀ ਕਾਫੀ ਹੈ। ਲੇਕਿਨ ਉਹ ਕੰਮ ਕਰਨ ਜਾਂ ਨਾ ਕਰਨ, ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਅੰਦਰ ਰਹਿਣਾ ਜਾਂ ਨਾ ਰਹਿਣਾ, ਉਹ ਪਾਰਟੀ ਦੇ ਲੀਡਰਸ਼ਿਪ ਦੇ ਹਿੱਸੇ ਆਉਂਦਾ ਆ। ਅੱਗੇ ਆਉਂਦੇ ਹਨ ਸਰਦਾਰ ਬਲਬੀਰ ਸਿੰਘ ਜੀ ਸੀਚੇਵਾਲ, ਜਿਹੜੇ ਕਿ ਸੀਚੇਵਾਲ ਪਿੰਡ ਦੇ ਵਿੱਚ ਉਹਨਾਂ ਵੱਲੋਂ ਬੜਾ ਇੱਕ ਮਹਾਨ ਆਸ਼ਰਮ ਖੋਲ੍ਹਿਆ ਗਿਆ ਆ, ਜਿੱਥੇ ਉਹ ਮਨੁੱਖਤਾ ਦੀ ਸੇਵਾ ਦੇ ਲਈ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਹਨ, ਲੋਕਾਂ ਦੀ ਸੇਵਾ ਵਿੱਚ ਰੁੱਝੇ ਰਹਿੰਦੇ ਹਨ ਔਰ ਹਰ ਖੇਤਰ ਵਿੱਚ ਉਹ ਹਮੇਸ਼ਾ ਹੀ ਅੱਗੇ ਹੋ ਕੇ ਲੋਕ ਭਲਾਈ ਦੇ ਕੰਮਾਂ ਵਿੱਚ ਜਿਹੜੇ ਆ ਉਹ ਲੱਗੇ ਰਹਿੰਦੇ ਹਨ। ਸੋ ਹੁਣ ਅਗਲੇ ਵਿਸ਼ੇ ਤੇ ਆਪਾਂ ਆਉਂਦੇ ਹਾਂ, ਉਹ ਹੈ ਪੰਚਾਇਤਾਂ ਦੀਆਂ ਜ਼ਮੀਨਾਂ ਤੇ ਜਾਇਦਾਦਾਂ ਤੇ ਇਮਾਰਤਾਂ ਜਿਹੜੀਆਂ ਪੰਜਾਬ ਸਰਕਾਰ ਵੇਚ ਰਹੀ ਆ, ਉਹਦੇ ਉੱਤੋਂ ਜੋ ਵੀ ਪੈਸਾ ਬਣਾਇਆ ਜਾ ਰਿਹਾ ਆ ਜਾਂ ਪੈਸਾ ਵਟਿਆ ਜਾ ਰਿਹਾ ਆ, ਉਸ ਸੰਬੰਧੀ ਲੋਕਾਂ ਵਿੱਚ ਵੱਖ-ਵੱਖ ਤਰੀਕੇ ਦੇ, ਵੱਖ-ਵੱਖ ਗੱਲਾਂ ਦੇ ਚਰਚੇ ਜਿਹੜੇ ਆ, ਉਹ ਬਹੁਤ ਚੱਲ ਰਹੇ ਆ। ਲੇਕਿਨ ਪੂਰਾ ਜੇਹੜਾ ਜਵਾਬ ਹੈ ਉਹਨਾਂ ਲੋਕਾਂ ਦੇ ਸਵਾਲਾਂ ਦਾ, ਉਹ ਕਿਧਰੋਂ ਵੀ ਮਿਲ ਨਹੀਂ ਰਿਹਾ। ਅਸੀਂ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਪੰਜਾਬ ਸਰਕਾਰ ਕੋਲੋਂ ਕਿ ਜਿਹੜੀ ਆਮਦਨ ਪੰਚਾਇਤ ਦੀ ਜ਼ਮੀਨ ਜਾਂ ਪੰਚਾਇਤ ਦੇ ਜਿਹੜੀਆਂ ਬਿਲਡਿੰਗਾਂ ਜਾਂ ਕੋਈ ਹੋਰ ਇਹੋ ਜਿਹੇ ਇਮਾਰਤਾਂ ਵੇਚਣ ਬਾਅਦ ਉਹ ਜਿਹੜੀ ਆਮਦਨ ਇਕੱਠੀ ਹੁੰਦੀ ਆ, ਉਹਨੂੰ ਖਰਚਣ ਦੇ ਲਈ ਪੰਜਾਬ ਸਰਕਾਰ ਦਾ ਰੋਡ ਮੈਪ ਕੀ ਹੈ? ਜੇ ਕੋਈ ਰੋਡ ਮੈਪ ਬਣਾਇਆ ਆ ਸਰਕਾਰ ਨੇ, ਤਾਂ ਉਸ ਨੂੰ ਜਨਤਕ ਕੀਤਾ ਜਾਣਾ ਚਾਹੀਦਾ ਆ, ਤਾਂ ਕਿ ਆਮ ਪੰਜਾਬ ਦੇ ਰਹਿਣ ਵਾਲੇ ਵਿਅਕਤੀ ਨੂੰ ਸਰਕਾਰ ਦੇ ਰੋਡ ਮੈਪ ਬਾਰੇ ਪੂਰਾ ਪੂਰਾ ਪਤਾ ਲੱਗ ਸਕੇ ਔਰ ਕਿਸੇ ਕਿਸਮ ਦੀ ਵੀ ਚਰਚਾ ਜਿਹੜੀ ਆ ਇਸ ਬਾਰੇ ਕੋਈ ਵੀ ਅੰਧੇਰੇ ਵਿੱਚ ਆਦਮੀ ਨਾ ਰਹਿ ਸਕੇ ਕਿ ਇਹਦੇ ਬਾਰੇ ਰੋਡ ਮੈਪ ਸਰਕਾਰ ਨੇ ਕੀ ਬਣਾਇਆ ਆ ਜਾਂ ਕੀ ਨਹੀਂ ਬਣਾਇਆ। ਜੇਕਰ ਅਜੇ ਤੱਕ ਨਹੀਂ ਵੀ ਬਣਾਇਆ, ਤਾਂ ਸਰਕਾਰ ਨੂੰ ਚਾਹੀਦਾ ਆ ਕਿ ਇਸ ਸੰਬੰਧੀ ਜਲਦੀ ਤੋਂ ਜਲਦੀ ਰੋਡ ਮੈਪ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਇਸ ਸੰਬੰਧੀ ਵੇਰਵੇ ਸਹਿਤ ਦੱਸਣ, ਤਾਂ ਕਿ ਲੋਕਾਂ ਵਿਚਕਾਰ ਹੋ ਰਹੀ ਚਰਚਾ ਨੂੰ ਬੰਦ ਕੀਤਾ ਜਾ ਸਕੇ। ਅਗਲਾ ਜਿਹੜਾ ਕੁਐਸਚਨ ਹੈ, ਉਹ ਮੈਂ ਤੁਹਾਡੇ ਸਾਹਮਣੇ ਅੱਗੇ ਵੀ ਰੱਖਿਆ ਆ, ਹੁਣ ਵੀ ਉਸ ਨੂੰ ਰਿਪੀਟ ਕਰ ਰਿਹਾ ਹਾਂ ਕਿ ਨਾਮਵਰ ਪੰਜਾਬੀ ਦੇ ਸਿੰਗਰ ਜਿਨ੍ਹਾਂ ਦਾ ਪਿੱਛੇ ਜਿਹੇ ਦੇਹਾਂਤ ਹੋ ਗਿਆ ਸੀ, ਔਰ ਮੈਨੂੰ ਪੂਰੀ ਕਹਾਣੀ ਤਾਂ ਨਹੀਂ ਪਤਾ ਵੀ ਕਿੱਦਾਂ ਦੇਹਾਂਤ ਹੋਇਆ ਜਾਂ ਕਿੱਦਾਂ ਐਕਸੀਡੈਂਟ ਦਾ ਵੇਰਵਾ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ, ਲੇਕਿਨ ਇੱਕ ਜਾਣਕਾਰੀ ਮੇਰੇ ਕੋਲ ਜ਼ਰੂਰ ਪੁਖਤਾ ਆ ਕਿ ਕੁਝ ਗਾਵਾਂ ਦੇ ਨਾਲ ਉਹਨਾਂ ਦੇ ਮੋਟਰਸਾਈਕਲ ਦਾ ਜਦੋਂ ਟਕਰਾਅ ਹੋਇਆ, ਉਸ ਟਕਰਾਅ ਹੋਣ ਦੇ ਨਾਲ ਉਹ ਬਹੁਤ ਸਖਤ ਜ਼ਖਮੀ ਹੋ ਗਏ। ਔਰ ਅੱਗੇ ਦੀ ਕਹਾਣੀ ਮੋਹਾਲੀ ਤੱਕ ਪਹੁੰਚਣ ਤੱਕ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਕਿਸ ਤਰ੍ਹਾਂ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਤੱਕ ਪਹੁੰਚੇ, ਉੱਥੇ ਕਿਸ ਤਰ੍ਹਾਂ ਉਹਨਾਂ ਦਾ ਇਲਾਜ ਕੀਤਾ ਗਿਆ, ਕਿਸ ਤਰ੍ਹਾਂ ਉਹਨਾਂ ਬਾਰੇ ਦੱਸਿਆ ਗਿਆ ਕਿ ਉਹਨਾਂ ਦਾ ਬ੍ਰੇਨ ਜਿਹੜਾ ਉਹ ਡੈਡ ਹੈ, ਜਿਹਦੇ ਬਾਰੇ ਮਾਹਿਰ ਡਾਕਟਰਾਂ ਨੇ ਜਿਹੜੇ ਕੋਈ ਦੂਸਰੇ ਥਾਵਾਂ ਦੇ ਵਿੱਚ ਲੱਗੇ ਹੋਏ ਸਨ, ਉਹਨਾਂ ਦੇ ਜਿਹੜੇ ਬਿਆਨ ਹੈ ਮੈਂ ਸੋਸ਼ਲ ਮੀਡੀਆ ਤੇ ਪੜ੍ਹੇ, ਉਹਨਾਂ ਦਾ ਕਹਿਣਾ ਸੀ, ਜਦੋਂ ਕੋਈ ਡਾਕਟਰ ਕਹਿੰਦਾ ਆ ਕਿ ਬ੍ਰੇਨ ਡੈੱਡ ਹੈ ਤੇ ਡੈੱਡ ਦਾ ਮਤਲਬ ਹੈ ਕਿ ਉਹ ਬੰਦਾ ਜਾਂ ਉਹ ਮਰੀਜ਼ ਬਿਲਕੁਲ ਖਤਮ ਹੋ ਚੁੱਕਾ। ਔਰ ਇੱਥੇ ਕਈ ਦਿਨ ਤੱਕ ਬ੍ਰੇਨ ਡੈੱਡ ਦੀ ਕਹਾਣੀ ਜਿਹੜੀ ਆ ਉਹ ਚੱਲਦੀ ਰਹੀ। ਲੇਕਿਨ ਇਹਦੇ ਬਾਰੇ ਮੈਂ ਕੋਈ ਸ਼ੋਰ ਨਹੀਂ ਕਿ, ਕਿਉਂਕਿ ਮੈਂ ਆਪ ਉੱਥੇ ਨਹੀਂ ਸੀ, ਇਹਦੇ ਬਾਰੇ ਕੋਈ ਗੱਲ ਕਰਨੀ ਵੀ ਕੋਈ ਸ਼ੋਭਾ ਨਹੀਂ ਦਿੰਦੀ। ਲੇਕਿਨ ਮੈਂ ਜਿਸ ਪੁਆਇੰਟ ਤੇ ਗੱਲ ਕਰ ਰਿਹਾ ਹਾਂ ਕਿ ਪੰਜਾਬ ਦੇ ਲੋਕ ਇੱਕ ਗਊਆਂ ਦੇ ਨਾਂ ਤੇ ਟੈਕਸ ਸਰਕਾਰ ਨੂੰ ਦਿੰਦੀ ਹੈ। ਜੇ ਟੈਕਸ ਦਿੰਦੀ ਆ ਤਾਂ ਉਸ ਗਊਆਂ ਨੂੰ ਸੰਭਾਲਣਾ ਵੀ ਸਰਕਾਰ ਦਾ ਕੰਮ ਹੈ। ਕਿਉਂ ਨਹੀਂ ਸਰਕਾਰ ਉਸ ਟੈਕਸ ਦੇ ਨਾਲ ਉਹਨਾਂ ਗਊਆਂ ਦੀ ਸੇਵਾ ਸੰਭਾਲ ਕਰਦੀ? ਕਿਉਂ ਉਹਨਾਂ ਗਊਆਂ ਨੂੰ ਲਾਵਾਰਸ ਛੱਡ ਕੇ ਲੋਕਾਂ ਦੇ ਲਈ ਜਿਹੜੀਆਂ ਇਹੋ ਜਿਹੀਆਂ ਦੁਰਘਟਨਾਵਾਂ ਹੁੰਦੀਆਂ ਆ, ਉਹਦੇ ਲਈ ਸਹਾਈ ਬਣਦੀਆਂ? ਸੋ ਜੇ ਇਹ ਦੁਰਘਟਨਾ ਹੋਈ ਹੈ, ਇਹ ਗਊਆਂ ਕਰਕੇ ਹੋਈ ਆ, ਜਿੱਥੋਂ ਤੱਕ ਮੇਰਾ ਖਿਆਲ ਹੈ, ਜੇ ਮੈਂ ਗਲਤ ਨਹੀਂ ਇਸ ਵਿਸ਼ੇ ਦੇ ਵਿੱਚ। ਔਰ ਉਹ ਮੇਰੀ ਇਹ ਸੋਚਣੀ ਸੀ, ਪਤਾ ਨਹੀਂ ਮੈਂ ਕਿਤੇ ਗਲਤ ਨਾ ਹੋਵਾਂ, ਕਿ ਇਸ ਕੇਸ ਨੂੰ ਬਰੀਕੀ ਨਾਲ ਜਾਂਚ ਕਰਕੇ ਜੇ ਆਪਾਂ ਇਹ ਗੱਲ ਕਰਨ ਦੇ ਯੋਗ ਹੋਈਏ ਤਾਂ ਇਹਦੇ ਸੰਬੰਧੀ ਇੱਕ ਕੋਰਟ ਦੇ ਵਿੱਚ ਪਟੀਸ਼ਨ ਜ਼ਰੂਰ ਪਾਉਣੀ ਚਾਹੀਦੀ ਆ ਕਿ ਇਸ ਮੁੰਡੇ ਦੀ, ਮਤਲਬ ਕਹਿਣ ਦਾ ਜਵੰਦਾ ਸਾਹਿਬ ਦੀ ਮੌਤ ਜਿਹੜੀ ਆ ਇਹਨਾਂ ਗਊਆਂ ਕਰਕੇ ਹੋਈ, ਔਰ ਉਹਨਾਂ ਗਊਆਂ ਦੇ ਲਈ ਹਰ ਇੱਕ ਪੰਜਾਬੀ ਜਿਹੜਾ ਉਹ ਆਪਣਾ ਟੈਕਸ ਭਰਦਾ ਹੈ, ਔਰ ਉਹ ਜਿਹੜੀ ਇਹਨਾਂ ਦੀ ਮੌਤ ਹੋਈ ਉਹਦੇ ਲਈ ਕੇਵਲ ਤੇ ਕੇਵਲ ਰਾਜ ਤੇ ਕੇਂਦਰ ਸਰਕਾਰਾਂ ਜਿਹੜੀਆਂ ਉਹ ਜ਼ਿੰਮੇਵਾਰ ਹਨ, ਔਰ ਉਹਦੇ ਲਈ ਉਹਨਾਂ ਕੋਲੋਂ ਕੰਪਨਸੇਸ਼ਨ ਮੰਗਿਆ ਜਾਣਾ ਚਾਹੀਦਾ ਹੈ। ਔਰ ਇਸ ਸਬੰਧ ਦੇ ਵਿੱਚ ਕੋਈ ਚੰਗੇ ਸਿਆਣੇ ਵਕੀਲਾਂ ਕੋਲੋਂ ਸਲਾਹ ਮਸ਼ਵਰਾ ਵੀ ਕਰਨਾ ਚਾਹੀਦਾ ਆ ਕਿ ਇਹ ਆਇਆ ਇਹ ਕੰਮ ਹੋ ਸਕਦਾ ਆ ਜਾਂ ਨਹੀਂ ਹੋ ਸਕਦਾ। ਹੋ ਸਕਦਾ ਇਹ ਨਹੀਂ ਵੀ ਹੋ ਸਕਦਾ ਹੋਵੇ ਜਾਂ ਹੋ ਸਕਦਾ ਹੋਵੇ। ਮੇਰੀ ਇਹ ਮਨ ਦੇ ਵਿੱਚ ਇਹ ਗੱਲ ਆਈ ਸੀ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਅੱਜ ਦਾ ਇਹ ਸ਼ੋਅ ਜਿਹੜਾ ਇੱਥੇ ਹੀ ਸਮਾਪਤ ਕਰਦਾ ਹਾਂ। Thank you very much.